ਅੱਜ ਇੱਕ ਮਸਲਾ ਠੰਡਾ ਨਹੀਂ ਹੋਇਆ ਸੀਗਾ ਚੈਰੀ ਭਾਟੀਏ ਵਾਲਾ, ਤੇ ਅੱਜ ਇੱਕ ਨਵਾਂ ਮਸਲਾ ਜਿਹੜਾ ਉੱਠ ਕੇ ਖੜਾ ਹੋਇਆ।
ਮੈਨੂੰ ਇਨਡਾਇਰੈਕਟਲੀ ਤੌਰ ਤੇ ਧਮਕੀ ਆਉਂਦੀ ਆ ਕਿ ਅਸੀਂ ਤੇਰੇ ਨਾਲ ਦੇਖਣਾ।
ਤੇ ਕਿਹਦੇ ਵੱਲੋਂ ਧਮਕੀ ਆਈ ਹੈ ਤੁਹਾਨੂੰ, ਕਿਹਦੀ ਕਾਲ?
ਦੇਖੋ, ਇਸ ਟਾਈਮ ਜਿਹੜੀਆਂ ਧਮਕੀਆਂ ਦੇਊਗਾ ਉਹ ਤਾਂ ਉਹੀ ਬੰਦਾ ਦੇਊਗਾ ਨਾ ਵੀ ਜਿਹੜਾ ਕੋਈ ਨਾ ਕੋਈ ਕਿੱਲਾ ਰੱਖਦਾ ਹੁੰਦਾ ਹਨਾ, ਉਹ ਵਿਚਾਰਾ ਦੂਜਾ ਤਾਂ ਕਿਉਂ ਦੇਊਗਾ? ਜਿਹੜੇ ਦਿਨ ਮੈਂ ਸਹੁੰ ਚੱਕੀ ਸੀ ਵਕਾਲਤ ਦੀ, ਉਸ ਦਿਨ ਮੈਂ ਇਹ ਥੋੜ੍ਹਾ ਕਿਹਾ ਸੀ ਵੀ ਮੈਂ ਕਿਹੜੀ ਪਾਰਟੀ ਦੀ ਖਾਤਰ ਲੜਨਾ ਜਾਂ ਕਿਹੜੀ ਪਾਰਟੀ ਦੀ ਖਾਤਰ ਨਹੀਂ ਲੜਨਾ, ਕਿਉਂਕਿ ਹੋ ਸਕਦਾ ਕੱਲ੍ਹ ਨੂੰ ਕਿਸੇ ਜੱਜ ਸਾਹਿਬ ਦੇ ਨਾਂ 'ਤੇ ਮੈਨੂੰ ਬਦਨਾਮ ਕਰ ਸਕਦੇ ਆ, ਕਿਸੇ ਪੁਲਿਸ ਅਫਸਰ ਦੇ ਨਾਂ 'ਤੇ ਬਦਨਾਮ ਕਰ ਸਕਦੇ ਆ।
ਜਿਹੜੀਆਂ ਚੀਜ਼ਾਂ ਚੱਲ ਰਹੀਆਂ, ਜਿਵੇਂ ਜੇ ਆਪਾਂ ਗੱਲ ਕਰੀਏ ਪੱਤਰਕਾਰਾਂ ਨੂੰ ਕਟਹਿਰੇ 'ਚ ਖੜਾ ਕਰਨ ਦੀ ਗੱਲ ਕਰ ਰਹੇ ਨੇ ਵਿਧਾਇਕ ਅੰਮ੍ਰਿਤਪਾਲ ਸੁਖਾਨੰਦ, ਜੇ ਸਰਕਾਰ ਚੰਗਾ ਕਰਦੀ ਹੈ ਤਾਂ ਪੱਤਰਕਾਰ ਚੰਗਾ ਵੀ ਵਿਖਾਉਂਦੇ ਰਹੇ ਆ ਹੁਣ ਤੱਕ, ਤੁਹਾਨੂੰ ਲੱਗਦਾ ਨਹੀਂ ਇਹ ਬੁਖਲਾਹਟ ਦੀ ਨਿਸ਼ਾਨੀ?
ਵੀ ਜੇਕਰ ਅਸੀਂ ਸੁਬਾਹ ਮੈਕ ਲੈ ਕੇ ਕਿਸੇ ਪੱਤਰਕਾਰ ਦੇ ਕੋਲੇ ਬੈਠੀਏ ਤਾਂ ਸਾਨੂੰ ਤਾਂ ਜ਼ਿਆਦਾ ਨੌਲੇਜ ਆ, ਹੈ ਨਾ, ਅਤੇ ਜੇ ਕੋਈ ਹੋਰ ਬੋਲ ਦੇਵੇ, ਹੋਰ ਕੋਈ ਪੋਡਕਾਸਟ ਕਰ ਦੇਵੇ, ਹੋਰ ਕੋਈ ਬੋਲ ਦੇਵੇ, ਤੇ ਉਹਦੇ ਯਾਰ ਬੋਲਣ 'ਤੇ ਤੁਸੀਂ ਪਾਬੰਦੀ ਲਾ ਦਿਓ। ਅਤੇ ਮੈਂ ਇਹ ਕਹਿੰਦਾ ਹੁੰਦਾ ਵੀ ਜੇ ਕਰਨੀ ਆ ਮੇਰੇ ਨਾਲ ਸਾਰਥਕ ਬਹਿਸ ਕਰੋ। ਜੇ ਤੁਸੀਂ ਆਪਦੇ ਆਪ ਨੂੰ ਐਡੇ ਵਧੀਆ ਬੁਲਾਰੇ ਸਮਝਦੇ ਆ ਨਾ, ਤਾਂ ਜਦੋਂ ਮਰਜ਼ੀ ਰੱਖੋ, ਬਹਿਸ ਕਰੋ, ਲੋਕਾਂ ਨੂੰ ਵੀ ਪਤਾ ਲੱਗੂ। ਪਹਿਲਾਂ ਵੀ ਇਲੈਕਸ਼ਨ ਹੁੰਦੇ ਰਹੇ ਆ, ਪਹਿਲਾਂ ਵੀ ਵਿਰੋਧੀ ਪਾਰਟੀਆਂ ਇੱਕ ਦੂਜੇ ਦੇ ਖਿਲਾਫ ਬਿਆਨਬਾਜ਼ੀ ਕਰਦੀਆਂ ਰਹੀਆਂ ਏ, ਇੱਥੋਂ ਤੱਕ ਕਿ ਪਰਚੇ ਵੀ ਹੋ ਜਾਂਦੇ ਹੁੰਦੇ, ਲੜਾਈ ਝਗੜੇ ਵੀ ਹੋ ਜਾਂਦੇ ਹੁੰਦੇ ਸੀ। ਪਰ ਜਿਹੜਾ ਨਾ ਬਾਘੇ ਪੁਰਾਣੇ ਦਾ ਮੈਂ ਸਪੈਸ਼ਲੀ ਗੱਲ ਕਰੂੰਗਾ ਵੀ ਇਸ ਟਾਈਮ ਜਿਹੜਾ ਅੱਜ ਦੀ ਘੜੀ ਜਿਹੜਾ ਦੌਰ ਦੇਖਣ ਨੂੰ ਮਿਲ ਰਿਹਾ ਨਾ, ਉਹ ਦੌਰ ਆ ਜਿਹੜਾ ਉਹ ਬਾਘੇ ਪੁਰਾਣੇ ਨੂੰ ਜਾਂ ਬਾਘੇ ਪੁਰਾਣੇ ਦੀ ਰਾਜਨੀਤੀ ਨੂੰ ਇੱਕ ਬਹੁਤ ਹੀ ਜਿਵੇਂ ਕਹਿ ਦਈਏ ਦਲਦਲ ਵੱਲ ਲੈ ਕੇ ਜਾਊਗਾ।
ਸਤਿ ਸ਼੍ਰੀ ਅਕਾਲ, ਮੈਂ ਜਗਤਾਰ ਸਿੰਘ ਸਰਾਂ ਤੇ ਤੁਸੀਂ heaven india tv ਵੇਖ ਰਹੇ ਹੋ। ਲਗਾਤਾਰ ਚਰਚਾ ਚੱਲ ਰਹੀ ਆ ਜਦੋਂ ਦੀ ਬਲਾਕ ਸੰਮਤੀ ਇਲੈਕਸ਼ਨ ਜਿੱਤੀ ਆ ਸ਼੍ਰੋਮਣੀ ਅਕਾਲੀ ਦਲ ਨੇ, ਉਸ ਤੋਂ ਬਾਅਦ ਲਗਾਤਾਰ ਜਿਹੜੀ ਚਰਚਾ ਦੇ ਵਿੱਚ ਨੇ ਵਿਧਾਇਕ ਅੰਮ੍ਰਿਤਪਾਲ ਸੁਖਾਨੰਦ, ਪਰ ਦਿਨ ਪਰਾ ਦਿਨ ਪਤਾ ਨਹੀਂ ਕੀ ਚੱਕਰ ਆ, ਕਿਉਂ ਪਰਦਾ ਚੜ੍ਹਦਾ ਆ ਰਿਹਾ ਸੱਤਾਧਾਰੀ ਪਾਰਟੀ ਦਾ। ਅੱਜ ਇੱਕ ਮਸਲਾ ਠੰਡਾ ਨਹੀਂ ਹੋਇਆ ਸੀਗਾ ਚੈਰੀ ਭਾਟੀਏ ਵਾਲਾ, ਤੇ ਅੱਜ ਇੱਕ ਨਵਾਂ ਮਸਲਾ ਜਿਹੜਾ ਉੱਠ ਕੇ ਖੜਾ ਹੋਇਆ। ਜੇ ਆਪਾਂ ਗੱਲ ਕਰਦੇ ਤਾਂ ਸਾਡੇ ਨਾਲ ਹਰਜੀਤ ਬਰਾੜ ਐਡਵੋਕੇਟ ਨੇ, ਉਹਨਾਂ ਦਾ ਇੱਕ ਅੱਜ ਬਿਆਨ ਸਾਹਮਣੇ ਆਇਆ ਸੀਗਾ, ਉਹਨਾਂ ਦੱਸਿਆ ਸੀਗਾ ਕਿ 112 ਦੀ ਕਾਲ ਦੇ ਉੱਤੇ ਗ੍ਰਿਫਤਾਰੀ ਨਹੀਂ ਹੋ ਸਕਦੀ ਬਿਨਾਂ ਵਜ੍ਹਾ, ਕਿ ਐਮਰਜੈਂਸੀ ਹਾਲਾਤਾਂ ਤੋਂ ਬਿਨਾਂ ਨਹੀਂ ਗ੍ਰਿਫਤਾਰੀ ਹੋ ਸਕਦੀ। ਪਰ ਇਸ ਟਾਈਮ ਸਾਡੇ ਨਾਲ ਹਰਜੀਤ ਬਰਾੜ ਨੇ, ਪਤਾ ਲੱਗਿਆ ਕਹਿੰਦੇ ਇਹਨਾਂ ਨੂੰ ਵੀ ਇੱਕ ਧਮਕੀ ਆਈ ਆ, ਗੱਲਬਾਤ ਕਰਦੇ ਆ। ਬਰਾੜ ਸਾਹਿਬ, ਕੀ ਹਾਲ ਚਾਲ ਹੈ? ਠੀਕ ਠਾਕ ਹੈ ਜੀ?
ਜਗਤਾਰ, ਸਭ ਤੋਂ ਪਹਿਲਾਂ ਤਾਂ ਤੁਹਾਨੂੰ ਤੇ ਤੁਹਾਡੇ ਸਰੋਤਿਆਂ ਨੂੰ, ਤੁਹਾਡੇ ਸੁਣਨ ਵਾਲੇ ਬਾਘਾ ਪੁਰਾਣਾ ਹਲਕੇ ਦੇ ਵੋਟਰਾਂ ਨੂੰ ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ੍ਰੀ ਅਕਾਲ
ਜੀ।
ਜਿਹੜਾ ਜਗਤਾਰ ਆਪਾਂ ਦੇਖ ਰਹੇ ਆ ਨਾ ਵੀ ਜਿਹੜਾ ਸੱਤਾ ਦਾ ਮਿਆਰ ਹੈ ਇਸ ਟਾਈਮ ਬਹੁਤ ਗਿਰਦਾ ਜਾ ਰਿਹਾ ਹੈਗਾ।
ਜੀ ਜੀ।
ਪਹਿਲਾਂ ਵੀ ਇਲੈਕਸ਼ਨ ਹੁੰਦੇ ਰਹੇ ਆ, ਪਹਿਲਾਂ ਵੀ ਵਿਰੋਧੀ ਪਾਰਟੀਆਂ ਇੱਕ ਦੂਜੇ ਦੇ ਖਿਲਾਫ ਬਿਆਨਬਾਜ਼ੀ ਕਰਦੀਆਂ ਰਹੀਆਂ ਏ, ਇੱਥੋਂ ਤੱਕ ਕਿ ਪਰਚੇ ਵੀ ਹੋ ਜਾਂਦੇ ਹੁੰਦੇ, ਲੜਾਈ ਝਗੜੇ ਵੀ ਹੋ ਜਾਂਦੇ ਹੁੰਦੇ ਸੀ।
ਜੀ।
ਪਰ ਜਿਹੜਾ ਨਾ ਬਾਘੇ ਪੁਰਾਣੇ ਦਾ ਮੈਂ ਸਪੈਸ਼ਲੀ ਗੱਲ ਕਰੂੰਗਾ ਵੀ ਇਸ ਟਾਈਮ ਜਿਹੜਾ ਅੱਜ ਦੀ ਘੜੀ ਜਿਹੜਾ ਦੌਰ ਦੇਖਣ ਨੂੰ ਮਿਲ ਰਿਹਾ ਨਾ, ਉਹ ਦੌਰ ਆ ਜਿਹੜਾ ਉਹ ਬਾਘੇ ਪੁਰਾਣੇ ਨੂੰ ਜਾਂ ਬਾਘੇ ਪੁਰਾਣੇ ਦੀ ਰਾਜਨੀਤੀ ਨੂੰ ਇੱਕ ਬਹੁਤ ਹੀ ਜਿਵੇਂ ਕਹਿ ਦਈਏ ਦਲਦਲ ਵੱਲ ਲੈ ਕੇ ਜਾਊਗਾ।
ਜੀ।
ਕਿਉਂਕਿ ਮੈਂ ਮੰਨ ਲਓ ਆਪਦੀ ਗੱਲ ਕਲੈਰੀਫਾਈ ਕਰਦਾ, ਅਸੀਂ ਬਾਘੇ ਪੁਰਾਣੇ ਦੇ ਵਿੱਚ ਇੱਥੇ 38-40 ਵਕੀਲ ਆ ਜਿਹੜੇ ਉਹ ਪ੍ਰੈਕਟਿਸ ਕਰਦੇ ਆ ਰੈਗੂਲਰ।
ਜੀ।
ਜਿਹੜਾ ਇੱਕ ਵਕੀਲ ਦਾ ਧਰਮ ਹੁੰਦਾ ਉਹ ਹੁੰਦਾ ਵੀ ਉਹਦਾ ਜਿਹੜਾ ਵੀ ਕਲਾਇੰਟ ਆਉਂਦਾ ਏ, ਚਾਹੇ ਉਹ ਸੱਤਾਧਾਰੀ ਪਾਰਟੀ ਦਾ, ਚਾਹੇ ਉਹ ਨਹੀਂ ਸੱਤਾਧਾਰੀ ਪਾਰਟੀ ਦਾ, ਚਾਹੇ ਉਹ ਵਿਚਾਰਾ ਗਰੀਬ ਆ ਚਾਹੇ ਅਮੀਰ ਆ, ਵਕੀਲ ਨੇ ਉਸ ਬੰਦੇ ਦਾ ਪੱਖ ਰੱਖਣਾ ਹੁੰਦਾ ਏ।
ਜੀ।
ਉਹਦੀ ਖਾਤਰ ਵਕੀਲ ਨੇ ਪ੍ਰੈਸ ਦੇ ਵਿੱਚ ਵੀ ਬੋਲਣਾ ਹੁੰਦਾ, ਕਿਉਂਕਿ ਜ਼ਰੂਰੀ ਨਹੀਂ ਹੁੰਦਾ ਸਾਰੇ ਜਿਹੜੇ ਆਪਣੇ ਪੀੜਤ ਹੁੰਦੇ ਆ ਕਿ ਉਹਨਾਂ ਨੂੰ ਬੋਲਣਾ ਆਉਂਦਾ ਹੋਵੇ। ਵਕੀਲ ਨੇ ਉਹਨਾਂ ਨੂੰ ਕੋਰਟ ਦੇ ਵਿੱਚ ਰੀਪ੍ਰਜੈਂਟ ਕਰਨਾ ਹੁੰਦਾ ਹੈਗਾ। ਪਹਿਲੀ ਗੱਲ ਤਾਂ ਇਹ ਆ, ਚਲੋ ਪਾਰਟੀ ਜਿਵੇਂ ਆਪਾਂ ਕਹਿ ਲਈਏ ਵੀ ਹਰੇਕ ਦੀ ਕੋਈ ਨਾ ਕੋਈ ਹੁੰਦੀ ਹੈ, ਵੋਟ ਤਾਂ ਬੰਦਾ ਕਿਸੇ ਨੂੰ ਵੀ ਪਾਉਂਦਾ, ਤੁਸੀਂ ਵੀ ਪਾਉਂਦੇ ਹੋਵੋਗੇ, ਮੈਂ ਵੀ ਪਾਉਂਦਾ। ਪਰ ਜੇ ਸੱਚੀ ਪੁੱਛੋਗੇ ਇੱਕ ਐਡਵੋਕੇਟ ਆ ਜਿਹੜਾ, ਉਹਦੀ ਕੋਈ ਪਾਰਟੀ ਨਹੀਂ ਹੁੰਦੀ। ਇੱਥੋਂ ਤੱਕ ਕਿ ਤੁਸੀਂ ਯਕੀਨ ਕਰੋ, ਮੇਰੇ ਇਸ ਦਫ਼ਤਰ ਦੇ ਵਿੱਚ ਜਿੱਥੇ ਮੈਂ ਬੈਠਾ ਬਾਘੇ ਪੁਰਾਣੇ ਦੇ ਵਿੱਚ, ਇੱਥੇ MLA ਹਲਕਾ ਬਾਘਾ ਪੁਰਾਣਾ ਸਰਦਾਰ ਅੰਮ੍ਰਿਤਪਾਲ ਸਿੰਘ ਵੀ ਆਉਂਦੇ ਰਹੇ, ਇੱਥੇ ਸਰਦਾਰ ਦਰਸ਼ਨ ਸਿੰਘ ਬਰਾੜ ਵੀ ਆਉਂਦੇ ਰਹੇ ਆ, ਕਮਲਜੀਤ ਸਿੰਘ ਬਰਾੜ ਵੀ ਆਉਂਦੇ ਰਹੇ ਆ, ਸਰਦਾਰ ਤੀਰ ਸਿੰਘ ਮਾਹਲਾ ਵੀ ਆਉਂਦੇ ਆ। ਇੱਥੇ ਗੱਲ ਚੱਲਦੀ ਆ ਵੀ ਜੇਕਰ ਕਿਸੇ ਬੰਦੇ ਨੂੰ ਕੋਈ ਥ੍ਰੈਟ ਹੁੰਦਾ, ਜੇਕਰ ਕਿਸੇ ਬੰਦੇ ਨੂੰ ਕੋਈ ਧਮਕੀ ਦਿੱਤੀ ਜਾਂਦੀ ਹੈ, ਉਹਨੇ ਫਰਜ਼ ਕਰੋ ਉਹਨੇ ਕੋਈ ਕੇਸ ਕਰਨਾ ਹੈ, ਉਹਨੇ ਕੋਈ ਕੇਸ ਲਾਉਣਾ ਹੈ, ਉਹਨੇ ਮੈਨੂੰ ਫੋਨ ਕੀਤਾ ਪਾਰਟੀ ਨੇ ਵੀ ਤੇਰੀਆਂ ਸੇਵਾਵਾਂ ਦੀ ਲੋੜ ਆ ਤਾਂ ਤੂੰ ਸਾਡੇ ਕੋਲੇ ਥਾਣੇ ਮੂਹਰੇ ਆ, ਕਿਉਂਕਿ BNS ਪੜ੍ਹ ਲਓ, ਉਹਦੇ ਵਿੱਚ ਵੀ ਆ ਕਿ ਜਿਹੜਾ ਵਕੀਲ ਆ ਉਹ ਥਾਣੇ ਦੇ ਵਿੱਚ ਵੀ ਰਿਪਰੈਜ਼ੈਂਟ ਕਰ ਸਕਦਾ। ਪਰ ਜਗਤਾਰ ਇਹ ਕੋਈ ਪਹਿਲੀ ਵਾਰੀ ਨਹੀਂ ਹੋਈ ਮੇਰੇ ਨਾਲ, ਇਹ ਪਹਿਲਾਂ ਵੀ ਹੋਈ ਹੈਗੀ, ਕਿਉਂਕਿ ਜਿਹੜਾ ਵਕੀਲ ਉਹ ਹੀ ਹੁੰਦਾ ਏ ਜਿਹੜਾ ਕਿਸੇ ਅੱਗੇ ਝੁੱਕ ਕੇ ਨਹੀਂ ਚੱਲਦਾ, ਵਕੀਲ ਜਾਂ ਪੱਤਰਕਾਰ ਹੈ ਨਾ। ਇਹ ਸਾਲ ਪਹਿਲਾਂ ਵੀ ਇੱਕ ਕੋਸ਼ਿਸ਼ ਹੋਈ ਸੀਗੀ, ਇੱਕ ਮੇਰਾ ਕਲਾਇੰਟ ਉਹ ਅੱਜ ਵੀ ਮੇਰੇ ਨਾਲ ਵਧੀਆ ਵਿਚਰਦਾ ਹੈਗਾ, ਉਹਦੇ ਮੋਢੇ ਤੇ ਰੱਖ ਕੇ ਚਲਾਉਣ ਦੀ ਕੋਸ਼ਿਸ਼ ਕੀਤੀ ਗਈ ਸੀਗੀ ਮੇਰੇ ਖਿਲਾਫ ਇੱਕ ਝੂਠੀ ਮੂਠੀ ਦਰਖਾਸਤ ਦਵਾ ਕੇ, ਮੈਨੂੰ ਪਤਾ ਵੀ ਸੀ ਵੀ ਉਹਦੇ ਪਿੱਛੇ ਕਿਹੜੇ ਬੰਦੇ ਕੰਮ ਕਰ ਰਹੇ ਹੈਗੇ, ਉਹ ਦਰਖਾਸਤ ਦਵਾ ਕੇ ਮੈਨੂੰ ਡੀਫੇਮ ਕਰਨ ਦੀ ਜਿਹੜੀ ਕੋਸ਼ਿਸ਼ ਹੈ ਉਹ ਕੀਤੀ ਗਈ ਸੀ। ਪਰ ਅੱਜ ਚਲੋ ਮੈਂ ਉਹਨਾਂ ਦੀ ਐਪਲੀਕੇਸ਼ਨ ਤਿਆਰ ਕੀਤੀ ਆਪਣੇ ਚੈਰੀ ਭਾਟੀਆ ਜੀ ਦੀ, ਜਿਨ੍ਹਾਂ ਨੂੰ ਚੱਕਿਆ ਗਿਆ ਸੀਗਾ ਰਾਤ ਨਾ, ਉਹ ਪੁਲਿਸ ਦਾ ਇਨਵੈਸਟੀਗੇਸ਼ਨ ਦਾ ਪਾਰਟ ਆ, ਪੁਲਿਸ ਨੇ ਕਿੱਦਾਂ ਦੇਖਣਾ, ਕੌਣ ਸੱਚਾ ਉਹ 'ਚ ਕੌਣ ਝੂਠਾ। ਮੈਂ ਪਹਿਲਾਂ ਵੀ ਕਿਹਾ ਵੀ ਸਾਡੀ ਨਿੱਜੀ ਤੌਰ ਤੇ ਕਿਸੇ ਬੰਦੇ ਨਾਲ ਕੋਈ ਰੰਜਿਸ਼ ਨਹੀਂ ਹੁੰਦੀ ਗੀ। ਹੁਣ ਮੇਰੇ ਕੋਲ ਘੱਟੋ ਘੱਟ 3 ਤੋਂ 4 ਪੱਤਰਕਾਰ ਭਰਾ ਆਪਦਾ ਵਕਾਲਤਨਾਮਾ ਦੇ ਕੇ ਗਏ ਆ, ਜਿਹਦੇ ਵਿੱਚ ਕੁਝ ਬਹੁਤ ਸੀਨੀਅਰ ਪੱਤਰਕਾਰ ਵੀ ਆ। ਉਹ ਕਹਿੰਦੇ ਕਿ ਜੇ ਸਾਡੇ ਖਿਲਾਫ ਕੋਈ ਡੈਫਾਮੇਸ਼ਨ ਦਾ ਕੇਸ ਆਉਂਦਾ ਤਾਂ ਪਲੀਜ਼ ਤੁਸੀਂ ਸਾਨੂੰ ਜਿਹੜਾ ਪ੍ਰੋਟੈਕਟ ਕਰਨਾ, ਡਿਫੈਂਡ ਕਰਨਾ। ਤਾਂ ਹੁਣ ਕੀ ਮੈਂ ਉਹਨਾਂ ਨੂੰ ਡਿਫੈਂਡ ਨਹੀਂ ਕਰੂੰਗਾ?
ਜੀ ਬਿਲਕੁਲ।
ਮੇਰਾ ਤਾਂ ਧਰਮ ਆ ਨਾ, ਜਿਹੜੇ ਦਿਨ ਮੈਂ ਸਹੁੰ ਚੱਕੀ ਸੀ ਵਕਾਲਤ ਦੀ, ਉਸ ਦਿਨ ਮੈਂ ਇਹ ਥੋੜ੍ਹਾ ਕਿਹਾ ਸੀ ਵੀ ਮੈਂ ਕਿਹੜੀ ਪਾਰਟੀ ਦੀ ਖਾਤਰ ਲੜਨਾ ਜਾਂ ਕਿਹੜੀ ਪਾਰਟੀ ਦੀ ਖਾਤਰ ਨਹੀਂ ਲੜਨਾ, ਹੈ ਨਾ। ਅਸੀਂ ਕਿਸੇ ਦੇ ਉੱਪਰ ਨਜਾਇਜ਼ ਇਲਜ਼ਾਮ ਲਾਇਆ ਹੋਵੇ ਜਾਂ ਕਿਸੇ ਨੂੰ ਨਜਾਇਜ਼ ਤੌਰ 'ਤੇ ਡੀਫੇਮ ਕੀਤਾ, ਤੁਸੀਂ ਦੇਖਿਆ ਹੋਣਾ ਇੱਦੋਂ ਪਹਿਲਾਂ ਕਦੇ ਤੁਸੀਂ ਮੈਨੂੰ ਕਿਸੇ ਚੈਨਲ 'ਤੇ ਨਹੀਂ ਦੇਖਿਆ ਹੋਣਾਗਾ, ਠੀਕ ਆ। ਕਿਸੇ, ਹਾਲਾਂਕਿ ਮੇਰੀ ਅਕਾਲੀ ਦਲ ਨਾਲ ਬੜੀ ਸਟਰੋਂਗ ਟਾਈ ਹੈਗੀ, ਤਾਂ ਪਰ ਤੁਸੀਂ ਮੈਨੂੰ ਕਦੇ ਵੇਖਿਆ ਨਹੀਂ ਹੋਣਾਗਾ। ਮੈਂ ਇੱਥੋਂ ਤੱਕ ਕਿ ਮੇਰੀਆਂ ਪੋਸਟਾਂ ਪੜ੍ਹਿਓ, ਬਹੁਤ ਸਾਰੇ ਜਨਤਕ ਪਲੇਟਫਾਰਮਾਂ ਦੇ ਉੱਪਰ ਮੈਂ ਮਾਨ ਸਾਹਿਬ ਨੂੰ ਐਪਰੀਸ਼ੀਏਟ ਵੀ ਕਰਦਾ ਜਿੱਥੇ ਉਹਨਾਂ ਦਾ ਕੋਈ ਕੰਮ ਵਧੀਆ ਏ, ਜਿੱਥੇ ਜੋ ਵੀ ਉਹਨਾਂ ਨੇ ਕੀਤਾ ਏ। ਪਰ ਅੱਜ ਹੁਣ ਤੁਸੀਂ ਮੈਨੂੰ ਉੱਥੇ ਪੁੱਛ ਲਿਆ ਕਿ ਇਹਦਾ ਜਿਹੜਾ ਕੀ ਹੈਗਾ ਏ, ਜਿਹੜਾ ਦਰਖਾਸਤ ਆ, ਉਹ ਦਰਖਾਸਤ 'ਚ ਕੀ ਹੈ, ਕੀ ਡੈਫਾਮੇਸ਼ਨ ਆ, ਕੀ ਜਾਂ ਉਹ ਆ, ਹੈ ਨਾ।
ਜੀ।
ਉਸ ਤੋਂ ਬਾਅਦ ਮੈਨੂੰ ਇਨਡਾਇਰੈਕਟਲੀ ਤੌਰ 'ਤੇ ਧਮਕੀ ਆਉਂਦੀ ਆ ਕਿ ਅਸੀਂ ਤੇਰੇ ਨਾਲ ਦੇਖਣਾ।
ਤੇ ਕਿਹਦੇ ਵੱਲੋਂ ਧਮਕੀ ਆਈ ਹੈ ਤੁਹਾਨੂੰ, ਕਿਹਦੀ ਕਾਲ ਆਈ?
ਚਲੋ ਹਲੇ ਮੈਂ ਜਿਹੜਾ ਜਿਵੇਂ ਕਹਿ ਲਈਏ ਵੀ ਇੱਕ ਵਾਰ ਮੈਂ ਕਿਸੇ ਗੱਲੋਂ ਰੁਕਿਆ ਹੋਇਆ ਏ, ਹਾਲਾਂਕਿ ਮੇਰੇ ਕੋਲੇ ਮਟੀਰੀਅਲ ਸਾਰਾ ਮੈਂ ਬਣਾ ਕੇ ਰੱਖ ਲਿਆ ਹੈਗਾ ਏ, ਬਸ ਉਹ ਪਬਲਿਕ ਹੋਣ ਦੇ ਲਈ ਉਹਨੂੰ 1 ਮਿੰਟ ਹੀ ਲੱਗਣਾ ਹੈਗਾ ਪ੍ਰਾਈਵੇਟ ਤੋਂ ਪਬਲਿਕ ਹੋਣ ਵਾਸਤੇ।
ਜੀ
ਪਰ ਮੈਨੂੰ ਇਨਡਾਇਰੈਕਟਲੀ ਧਮਕੀ ਆਉਂਦੀ ਆ ਕਿ ਅਸੀਂ ਤੈਨੂੰ ਜੇ ਤੂੰ ਅੱਗੇ ਤੋਂ ਬੋਲਦਾ ਦੇਖ ਲਿਆ, ਅਸੀਂ ਤੈਨੂੰ ਡੀਫੇਮ ਕਰਾਂਗੇ, ਤੇਰੇ ਨਾਂ 'ਤੇ ਤੇਰੇ 'ਤੇ ਕਿਸੇ ਪਾਰਟੀ ਤੋਂ ਪੈਸੇ ਲੈਣ ਦਾ ਇਲਜ਼ਾਮ ਲਾਵਾਂਗੇ, ਕਿਉਂਕਿ ਹੋ ਸਕਦਾ ਕੱਲ੍ਹ ਨੂੰ ਕਿਸੇ ਜੱਜ ਸਾਹਿਬ ਦੇ ਨਾਂ 'ਤੇ ਮੈਨੂੰ ਬਦਨਾਮ ਕਰ ਸਕਦੇ ਆ, ਕਿਸੇ ਪੁਲਿਸ ਅਫਸਰ ਦੇ ਨਾਂ 'ਤੇ ਬਦਨਾਮ ਕਰ ਸਕਦੇ ਆ, ਕਿਸੇ BDPO DDPO ਦੇ ਨਾਮ 'ਤੇ ਮੈਨੂੰ ਬਦਨਾਮ ਕਰ ਸਕਦੇ ਆ।
ਜੀ ਜੀ।
ਉਹਦੇ ਵਾਸਤੇ ਮੈਂ ਜਿਹੜਾ ਆਪਦਾ ਅਗਾਊਂ ਪ੍ਰਬੰਧ ਆ ਉਹ ਪਹਿਲਾਂ ਹੀ ਕਰਕੇ ਰੱਖਿਆ ਹੋਇਆ ਹੈਗਾ, ਠੀਕ ਆ ਸਰ। ਬਾਕੀ ਸਾਡੇ ਪਿੱਛੇ ਸਾਡੀ ਬਾਰ ਕੌਂਸਲ ਖੜ੍ਹੀ ਹੈ। ਮੈਂ ਬਾਰ ਕੌਂਸਲ ਦਾ ਜਿਹੜਾ ਡਿਸਪਲਿਨਰੀ ਕਮੇਟੀ ਦਾ ਮੈਂਬਰ ਹਾਂ। ਮੁਕਤਸਰ ਦੇ ਵਿੱਚ ਇੱਕ ਧੱਕਾ ਹੋਇਆ ਸੀਗਾ ਅਤੇ ਸਾਰਿਆਂ ਨੇ ਉਹ ਐਜੀਟੇਸ਼ਨ ਦੇਖੀ ਸੀ, ਫਿਰ ਉਹ ਕਿਹੜੇ ਪਾਸੇ ਗਈ ਸੀਗੀ।
ਬਰਾੜ ਸਾਹਿਬ, ਜਿਹੜੀ ਧਮਕੀ ਆਉਂਦੀ ਆ ਉਹ ਸੱਤਾਧਾਰੀ ਪਾਰਟੀ ਵੱਲੋਂ ਹੀ ਆਉਂਦੀ ਹੈ?
ਦੇਖੋ, ਇਸ ਟਾਈਮ ਜਿਹੜੀਆਂ ਧਮਕੀਆਂ ਦੇਊਗਾ ਉਹ ਤਾਂ ਉਹੀ ਬੰਦਾ ਦੇਊਗਾ ਨਾ ਵੀ ਜਿਹੜਾ ਕੋਈ ਨਾ ਕੋਈ ਕਿੱਲਾ ਰੱਖਦਾ ਹੁੰਦਾ, ਹੈ ਨਾ।
ਜੀ
ਉਹ ਵਿਚਾਰਾ ਦੂਜਾ ਤਾਂ ਕਿਉਂ ਦੇਊਗਾ, ਹੈ ਨਾ।
ਜੀ
ਪਰ ਮੈਨੂੰ ਖੁੱਲ੍ਹ ਕੇ ਇੱਕ ਮੇਰਾ ਕਲਾਇੰਟ ਰਿਹਾ ਮੁੰਡਾ ਰਾਜੇਆਣੇ ਤੋਂ ਆ ਉਹ, ਅਤੇ ਉਹ ਅੱਜ ਕੱਲ੍ਹ ਜ਼ਿਆਦਾ ਅੱਗੇ ਚੱਲ ਰਿਹਾ।
ਜੀ
ਹਾਲਾਂਕਿ ਮੈਂ ਤਾਂ ਉਹਨੂੰ ਵੀ ਇੱਕ ਦਿਨ ਕਿਹਾ ਸੀ ਮਜ਼ਾਕ 'ਚ ਕਿ ਤੂੰ ਆਪਦਾ ਬਿਜ਼ਨਸ ਆ ਜਿਹੜਾ ਉਹ ਫੇਲ ਕਰ ਲੈਣਾ ਹੈਗਾ, ਅਤੇ ਹੋ ਸਕਦਾ ਉਹਨੂੰ
ਜੀ
ਉਹਦੇ ਮੋਢੇ 'ਤੇ ਰਫਲ ਰੱਖ ਕੇ ਚਲਾਈ ਜਾਵੇ। ਕਿਸੇ ਵੀ ਬੰਦੇ ਤੋਂ ਮੇਰੇ ਖਿਲਾਫ ਬਿਆਨ ਜਿਹੜਾ ਦਵਾਇਆ ਜਾ ਸਕਦਾ। ਇੱਥੋਂ ਤੱਕ ਕਿ ਜਗਤਾਰ, ਮੈਂ ਪਿਛਲੇ ਸਾਲ 2 ਸਾਲ ਤੋਂ ਕੋਈ ਲੇਡੀਜ਼ ਆਉਂਦੀ ਆ ਤਾਂ ਉਹਦਾ ਵੀ ਮੈਂ ਖਾਸ ਖਿਆਲ ਰੱਖਦਾ ਵੀ ਇਹਨੂੰ ਕਿਹਨੇ ਭੇਜਿਆ, ਕਿਹਨੇ ਨਹੀਂ ਭੇਜਿਆ, ਕਿਉਂਕਿ ਹੋ ਸਕਦਾ ਜਦੋਂ ਬੰਦਿਆਂ ਨੇ ਇੱਥੋਂ ਤੱਕ ਕਿਹਾ ਕਿ ਅਸੀਂ ਤੈਨੂੰ ਫਸਾਉਣਾ ਏ, ਤਾਂ ਹੋ ਸਕਦਾ ਮੈਨੂੰ ਕਿਸੇ ਵੀ ਝੂਠੇ ਕੇਸ ਦੇ ਵਿੱਚ ਇਨਵੋਲਵ ਕਰ ਸਕਦੇ ਹੈਗੇ। ਠੀਕ ਆ, ਇਸ ਕਰਕੇ ਮੈਂ ਲੋਕਾਂ ਦੇ ਵਿੱਚ ਇਹ ਦੱਸਣਾ ਜ਼ਰੂਰੀ ਸਮਝਦਾ ਵੀ ਮੈਨੂੰ ਕਿਸੇ ਵੀ ਝੂਠੇ ਕੇਸ ਦੇ ਵਿੱਚ ਇਨਵੋਲਵ ਕੀਤਾ ਜਾ ਸਕਦਾ ਹੈ। ਪਹਿਲਾਂ ਵੀ ਕੋਸ਼ਿਸ਼ ਹੋਈ ਆ, ਹਾਲਾਂਕਿ ਤੁਸੀਂ ਵੀ ਜਾਣਦੇ ਹੋ, 1 ਸਾਲ ਹੋ ਗਿਆ ਲਗਭਗ, ਪਹਿਲਾਂ ਵੀ ਕੋਸ਼ਿਸ਼ ਹੋਈ ਸੀ, ਪਰ ਉਹਦੇ ਵਿੱਚ ਜਦੋਂ ਕੋਈ ਦਮ ਨਹੀਂ ਸੀ, ਕਿਉਂਕਿ ਅਫਸਰ ਸਾਹਿਬਾਨ ਆ ਜਿਹੜੇ ਉਹ ਬੜੇ ਸਿਆਣੇ ਹੁੰਦੇ ਆ, PCS ਬੰਦਾ ਪੜ੍ਹ ਕੇ ਲੱਗਦਾ ਏ, ਐਵੇਂ ਨਹੀਂ ਲੱਗ ਜਾਂਦਾ, ਤੇ ਉਹਨਾਂ ਨੂੰ ਪਤਾ ਹੁੰਦਾ ਵੀ ਕੌਣ ਸੱਚਾ ਤੇ ਕੌਣ ਝੂਠਾ ਹੈਗਾ। ਮੈਂ ਇੱਥੇ ਬਾਰ ਐਸੋਸੀਏਸ਼ਨ ਦਾ ਲਗਾਤਾਰ ਪ੍ਰੈਜ਼ੀਡੈਂਟ ਰਿਹਾ ਤੇ ਹੁਣ ਵੀ ਅਗਲੀ ਵਾਰ ਤੋਂ ਵੀ ਜਾਂ ਜਿਹੜੀਆਂ ਆਊਗਾ ਆਪਦੀ ਬਾਰ ਨੂੰ ਰੀਪ੍ਰਜੈਂਟ ਕਰਦੇ ਰਵਾਂਗੇ। ਪਹਿਲਾਂ ਵੀ ਮੈਨੂੰ ਕੰਪਲੇਂਟ ਆਈ ਸੀ, ਸਾਡੇ 2 ਐਡਵੋਕੇਟ ਕੁੜੀਆਂ ਆਈਆਂ, ਉਹਨਾਂ ਦਾ ਸਾਰਾ ਕੁਛ ਉਹ ਮੂੰਹ 'ਤੇ ਵੀ ਆ ਜਾਣਗੀਆਂ ਉਦੋਂ। ਉਹਨਾਂ ਨੂੰ ਵੀ ਇੱਥੇ 2 ਬੰਦਿਆਂ ਨੇ ਹਰਾਸ ਕਰਨ ਦੀ ਕੋਸ਼ਿਸ਼ ਕੀਤੀ ਸੀਗੀ। ਉਹਨਾਂ ਨੇ ਮੇਰੇ ਕੋਲੇ ਆ ਕੇ ਕੰਪਲੇਂਟ ਕੀਤੀ ਸੀ ਕਿ ਸਾਨੂੰ 2 ਜਿਹੜੇ ਬੰਦੇ ਆ ਉਹ ਦੇਖ ਕੇ ਹੱਸਦੇ ਆ, ਸਾਡੇ ਚੈਂਬਰ ਅੱਗੇ ਖੜ੍ਹ ਕੇ ਸਾਨੂੰ ਹਰਾਸ ਕਰਨ ਦੀ ਕੋਸ਼ਿਸ਼ ਹੈ ਜਿਹੜੀ ਉਹ ਕਰਦੇ ਆ। ਜੇਕਰ ਸਮਾਂ ਆਊਗਾ ਜਗਤਾਰ ਤਾਂ ਉਹ ਸਾਰੀਆਂ ਗੱਲਾਂ ਦਾ ਜਿਹੜਾ ਜਵਾਬ ਆ ਉਹ ਦਿੱਤਾ ਜਾਊਗਾ।
ਬਰਾੜ ਸਾਹਿਬ, ਚਲੋ ਅੱਜ ਮੌਕਾ ਮਿਲਿਆ ਤੁਹਾਡੇ ਕੋਲੇ ਆਉਣ ਦਾ, ਹਨਾ, ਸਮਾਂ ਸਾਡੇ ਕੋਲੇ ਵੀ ਨਹੀਂ ਹੁੰਦਾ, ਤੁਹਾਡੇ ਕੋਲੇ ਵੀ ਨਹੀਂ ਹੁੰਦਾ। ਜਿਹੜੀਆਂ ਚੀਜ਼ਾਂ ਚੱਲ ਰਹੀਆਂ, ਜਿਵੇਂ ਜੇ ਆਪਾਂ ਗੱਲ ਕਰੀਏ ਪੱਤਰਕਾਰਾਂ ਨੂੰ ਕਟਹਿਰੇ 'ਚ ਖੜਾ ਕਰਨ ਦੀ ਗੱਲ ਕਰ ਰਹੇ ਨੇ ਵਿਧਾਇਕ ਅੰਮ੍ਰਿਤਪਾਲ ਸੁਖਾਨੰਦ, ਪਿਛਲੇ ਦਿਨ ਉਹਨਾਂ ਨੇ ਗੱਲ ਵੀਡੀਓ ਜਾਰੀ ਕੀਤੀ ਹੈ। ਤੁਹਾਨੂੰ ਲੱਗਦਾ ਨਹੀਂਗਾ ਵੀ ਲੋਕਤੰਤਰ ਦੇ ਚੌਥੇ ਥੰਮ੍ਹ ਪੱਤਰਕਾਰ ਹੋ ਗਏ, ਵਕੀਲ ਹੋ ਗਈ, ਪੁਲਿਸ ਹੋ ਗਈ, ਇਹਨਾਂ ਨੂੰ ਕਟਹਿਰੇ 'ਚ ਖੜਾ ਕਰਨ ਦੀਆਂ ਗੱਲਾਂ ਕਰਦੇ ਨੇ, ਕਿਉਂਕਿ ਖੁਦ ਉਹਨਾਂ ਦੀ ਸਰਕਾਰ ਆ, ਜੇ ਸਰਕਾਰ ਚੰਗਾ ਕਰਦੀ ਆ ਤਾਂ ਪੱਤਰਕਾਰ ਚੰਗਾ ਵੀ ਵਿਖਾਉਂਦੇ ਰਹੇ ਆ ਹੁਣ ਤੱਕ। ਤੁਹਾਨੂੰ ਲੱਗਦਾ ਨਹੀਂ ਇਹ ਬੁਖਲਾਹਟ ਦੀ ਨਿਸ਼ਾਨੀ ਹੈ?
ਦੇਖੋ, ਜਦੋਂ ਨਾ ਜਗਤਾਰ ਬਾਘੇ ਪੁਰਾਣੇ ਸਰਦਾਰ ਅੰਮ੍ਰਿਤਪਾਲ ਸਿੰਘ ਸੁਖਾਨੰਦ MLA ਬਣੇ ਬਣੇ ਸੀ ਨਾ, ਤੇ ਕਿਤੇ ਨਾ ਕਿਤੇ ਮੇਰੇ ਨਾਲ ਵੀ ਉਹਨਾਂ ਦਾ ਵਧੀਆ ਸੌਫਟ ਕਾਰਨਰ ਸੀ, ਤੇ ਮੈਂ ਵੀ ਸਮਝਦਾ ਸੀ ਕਿ ਵਧੀਆ ਪੜ੍ਹੇ ਲਿਖੇ ਮੁੰਡੇ ਨੂੰ ਚਲੋ ਮੌਕਾ ਮਿਲਿਆ ਏ। ਮੈਂ ਉਹਨੂੰ ਬੇਨਤੀ ਵੀ ਕੀਤੀ, ਇੱਥੇ ਆਏ ਆ 2-3 ਸਾਡੇ ਕੰਪਲੈਕਸ ਦੀਆਂ ਪ੍ਰੋਬਲਮ ਸੀਗੀਆਂ, ਉਹਨਾਂ ਬਾਰੇ ਉਹਨਾਂ ਨੂੰ ਰਿਕੁਐਸਟ ਵੀ ਕੀਤੀ ਸੀ, ਜਿਹੜਾ ਉਹਨਾਂ ਨੇ ਵਧੀਆ ਹੁੰਗਾਰਾ ਵੀ ਦਿੱਤਾ ਹੈਗਾ, ਠੀਕ ਆ। ਪਰ ਜਦੋਂ ਜਿਹੜਾ ਕੋਈ ਵੀ ਲੀਡਰ, ਨੇਤਾ, ਆਫੀਸਰ ਕਹਿ ਲਈਏ, ਜਦੋਂ ਉਹ ਕਿਸੇ ਦੀਆਂ ਗੱਲਾਂ ਦੇ ਵਿੱਚ ਆ ਜਾਂਦਾ ਹੈ ਨਾ, ਫਿਰ ਉਹਨਾਂ ਨੂੰ ਚਲੋ ਉਹਨਾਂ ਦਾ ਆਪਦਾ ਹੈਗਾ, ਪਰ ਇਹ ਜਿਹੜੀ ਬਿਲਕੁਲ ਬਣੀ ਹੈਗੀ ਆ ਟਰੈਂਡ ਆ ਜਿਹੜਾ, ਉਹ ਬਿਲਕੁਲ ਬਹੁਤ ਮਾੜਾ ਹੈਗਾ, ਠੀਕ ਆ। ਬਾਕੀ ਮੈਂ ਇਹ ਜ਼ਰੂਰ ਦੱਸ ਦੇਣਾ ਚਾਹੁੰਦਾ ਹੈਗਾ ਕਿ ਜੋ ਵੀ ਬੰਦਾ ਮੈਨੂੰ ਇਨਡਾਇਰੈਕਟਲੀ ਥ੍ਰੈਟ ਕਰਨ ਦੀ ਕੋਸ਼ਿਸ਼ ਕਰ ਰਿਹਾ ਨਾ, ਦੇਖੋ, ਜਿਵੇਂ ਸਿਆਣੇ ਕਹਿੰਦੇ ਹੁੰਦੇ ਆ ਕਿ ਵੀ ਆਪਦੀਆਂ ਕੱਛ ਤੇ ਦੂਜੇ ਦੀਆਂ ਹੱਥ ਦੇ ਵਿੱਚ ਹੈ ਨਾ, ਵੀ ਜੇਕਰ ਅਸੀਂ ਸੁਬਾਹ ਮੈਕ ਲੈ ਕੇ ਕਿਸੇ ਪੱਤਰਕਾਰ ਦੇ ਕੋਲੇ ਬੈਠੀਏ ਤਾਂ ਸਾਨੂੰ ਤਾਂ ਜ਼ਿਆਦਾ ਨੌਲੇਜ ਆ, ਹਨਾ। ਤੇ ਜੇ ਕੋਈ ਹੋਰ ਬੋਲ ਦੇਵੇ, ਹੋਰ ਕੋਈ ਪੋਡਕਾਸਟ ਕਰ ਦੇਵੇ, ਹੋਰ ਕੋਈ ਬੋਲ ਦੇਵੇ, ਤੇ ਉਹਦੇ ਯਾਰ ਬੋਲਣ ਤੇ ਤੁਸੀਂ ਪਾਬੰਦੀ ਲਾ ਦਿਓਗੇ? ਮੰਨ ਲਓ ਤੁਸੀਂ ਮੇਰੇ ਕੋਲ ਆਉਂਦੇ ਆ, ਕਿਸੇ ਨੇ ਫਰਜ਼ ਕਰੋ ਸੱਤਾਧਾਰੀ ਪਾਰਟੀ ਆ ਜਾਂ ਕੋਈ ਵੀ ABC party ਦੇ ਕਿਸੇ ਬੰਦੇ ਨੇ ਕੋਈ ਸਪੀਚ ਦਿੱਤੀ ਆ ਨਾ, ਤਾਂ ਤੁਸੀਂ ਮੇਰੇ ਕੋਲੇ ਆਉਂਦੇ ਆ ਵੀ ਜੀ ਉਹਦੇ 'ਤੇ ਤੁਸੀਂ ਕੀ ਕਹਿਣਾ ਚਾਹੁੰਦੇ ਆ, ਤਾਂ ਮੇਰੇ ਕੋਲੇ ਰਾਈਟ ਟੂ ਫਰੀਡਮ ਆ। ਮੈਨੂੰ ਕਨਸਟੀਟਿਊਸ਼ਨ ਆ ਜਿਹੜਾ ਉਹ ਇਸ ਚੀਜ਼ ਦੀ ਇਜਾਜ਼ਤ ਦਿੰਦਾ ਵੀ ਮੈਂ ਇੱਕ ਜਿਹੜਾ ਰੱਖ ਸਕਦਾ ਹੈਗਾ, ਜੋ ਜੋ ਗੱਲਾਂ ਕੀਤੀਆਂ ਮੈਂ ਉਹਨਾਂ ਨੂੰ ਕੰਟਰਾਡਿਕਟ ਕਰ ਸਕਦਾ, ਮੈਂ ਰੱਖ ਸਕਦਾ ਹੈਗਾ। ਅਤੇ ਮੈਂ ਇਹ ਕਹਿੰਦਾ ਹੁੰਦਾ ਵੀ ਜੇ ਕਰਨੀ ਆ ਮੇਰੇ ਨਾਲ ਸਾਰਥਕ ਬਹਿਸ ਕਰੋ। ਜੇ ਤੁਸੀਂ ਆਪਦੇ ਆਪ ਨੂੰ ਐਡੇ ਵਧੀਆ ਬੁਲਾਰੇ ਸਮਝਦੇ ਆ ਨਾ, ਤਾਂ ਜਦੋਂ ਮਰਜ਼ੀ ਰੱਖੋ, ਬਹਿਸ ਕਰੋ, ਲੋਕਾਂ ਨੂੰ ਵੀ ਪਤਾ ਲੱਗੂ ਕਿ ਤੁਸੀਂ ਵਧੀਆ ਕਰ ਰਹੇ ਆ ਜਾਂ ਕੋਈ ਤੁਹਾਡੇ ਵਿੱਚ ਕਮੀ ਪੇਸ਼ੀ ਹੈਗੀ। ਅਤੇ ਪਰ ਇੱਦਾਂ ਦੀਆਂ ਗਿੱਦੜ ਧਮਕੀਆਂ ਦੇ ਨਾਲ ਨਾ ਤਾਂ ਅਸੀਂ ਡਰਨ ਵਾਲੇ ਹਾਂ ਅਤੇ ਨਾ ਹੀ ਡਰੀਏ। ਇਹ ਤਾਂ ਫਿਰ ਸਿੱਧਾ ਸਿੱਧਾ ਵਕਾਲਤ ਦੇ ਹੱਕ 'ਤੇ ਡਾਕਾ ਹੋ ਗਿਆ ਨਾ। ਹਾਲੇ ਤਾਂ ਇਹ ਗੱਲ ਮੇਰੇ ਕੋਲੇ ਆ, ਇਸ ਤੋਂ ਬਾਅਦ ਇਹ ਗੱਲ ਜਗਤਾਰ ਸਿੰਘ ਇੱਥੇ ਨਹੀਂ ਰਹੂਗੀ ਜੇ, ਕਿਉਂਕਿ ਮੈਂ ਕੋਈ ਉਹੋ ਜਿਹਾ ਬੰਦਾ ਨਹੀਂ ਹੈਗਾ, ਤੁਸੀਂ ਸਮਝ ਸਕਦੇ ਹੋ, ਮੈਂ ਉਹ ਸਮਾਲਸਰ ਵਾਲੇ ਵਰਗਾ ਨਹੀਂ ਹੈਗਾ ਗਾ, ਠੀਕ ਹੈ। ਮੈਂ CM ਤੱਕ ਵੀ ਜਾਊਂਗਾ, ਮੈਂ DGP ਸਾਹਿਬ ਤੱਕ ਵੀ ਜਾਊਂਗਾ, ਮੈਂ ਚੀਫ ਜਸਟਿਸ ਆਫ ਇੰਡੀਆ ਤੱਕ ਵੀ ਜਾਊਂਗਾ। ਜੇ ਮੇਰੇ ਨਾਲ ਕੋਈ ਮਿਸ ਹੈਪਨਿੰਗ ਹੋਊਗੀ, ਮੇਰੇ ਬਾਰੇ ਕੋਈ ਮੈਨੂੰ ਡੀਫੇਮ ਕਰਨ ਦੀ ਕੋਸ਼ਿਸ਼ ਕਰੂਗਾ, ਕਿਸੇ ਨੂੰ ਮੋਹਰਾ ਬਣਾ ਕੇ ਮੇਰੇ ਖਿਲਾਫ ਕੋਈ ਝੂਠੀ ਦਰਖਾਸਤ ਦਵਾਊਗਾ ਜਾਂ ਮੇਰੇ ਖਿਲਾਫ ਕੋਈ ਵੀ ਗਲਤ ਕਦਮ ਚੱਕਣ ਦੀ ਕੋਸ਼ਿਸ਼ ਕਰੂਗਾ, ਤਾਂ ਜਿਵੇਂ ਕਹਿੰਦੇ ਹੁੰਦੇ ਨਾ ਕਿ ਜਿਹੜਾ ਕਹਿੰਦਾ ਕਿ ਮੇਰੇ ਕੋਲ ਬਹੁਤ ਕੁਛ ਪਿਆ, ਅਤੇ ਮੈਨੂੰ ਵੀ ਮੇਰੇ ਕੋਲ ਵੀ ਬਹੁਤ ਕੁਛ ਪਿਆ ਹੈਗਾ, ਠੀਕ ਹੈ ਨਾ। ਇਸ ਕਰਕੇ ਵੈਸੇ ਜਿਹੜਾ ਮੈਂ ਤੁਹਾਨੂੰ ਸਹੀ ਦੱਸਾਂ ਵੀ ਅਸੀਂ ਕੰਟਰੋਵਰਸੀ ਤੋਂ ਪਾਸੇ ਰਹਿੰਦੇ ਹੁੰਦੇ ਹਾਂ, ਕਿਉਂਕਿ ਵਕੀਲ ਦਾ ਕੰਮ ਹੁੰਦਾ ਵਕਾਲਤ ਕਰਨਾ, ਕੋਈ ਪਰਸਨਲੀ ਕਿਸੇ ਨਾਲ ਇਨਵੋਲਵ ਹੋਣਾ ਨਹੀਂ। ਅਤੇ ਜੇ ਕਿਸੇ ਨੇ ਸਾਨੂੰ ਪਰਸਨਲੀ ਇਨਵੋਲਵ ਕਰਨ ਦੀ ਕੋਸ਼ਿਸ਼ ਕੀਤੀ ਪਰਸਨਲੀ ਤੌਰ 'ਤੇ, ਹੁਣ ਮੈਨੂੰ ਇਹ ਵੀ ਥ੍ਰੈਟ ਕੀਤਾ ਜਾ ਰਿਹਾ ਵੀ ਕੋਈ ਨਹੀਂ ਤੇਰੇ 'ਤੇ ਨਸ਼ਾ ਪਾ ਦਿਆਂਗੇ, ਠੀਕ ਆ ਨਾ, ਤੇਰੇ 'ਤੇ ਪਰਚਾ ਕਰਾ ਦਿਆਂਗੇ, ਠੀਕ ਆ, ਤੇਰੇ 'ਤੇ ਕੋਈ ਉਹ ਤੇਰੀ ਗੱਡੀ 'ਚ ਕੁਛ ਰਖਵਾ ਦਿਆਂਗੇ, ਠੀਕ ਆ। ਕੋਈ ਗੱਲ ਨਹੀਂ, ਪਰਚੇ ਪੁਰਚੇ ਕੋਈ ਨਵੀਂ ਗੱਲ ਨਹੀਂ ਹੁੰਦੀ ਵਕੀਲਾਂ ਵਾਸਤੇ ਖਾਸ ਕਰਕੇ। ਅਸੀਂ ਤਾਂ ਕੋਈ ਗੱਲ ਨਹੀਂ, ਸਾਡੇ ਕਿਹੜਾ ਅਸੀਂ ਕਿਹੜਾ ਫੀਸ ਦੇਣੀ ਹੁੰਦੀ ਹੈ, ਨਾਲ ਦੇਣੀ ਜ਼ਮਾਨਤ ਕਰਾ ਲੈਣੀ ਹੁੰਦੀ ਹੈਗੀ।
ਜੀ ਬਰਾੜ ਸਾਹਿਬ, ਇੱਕ ਚੀਜ਼ ਮੈਂ ਤੁਹਾਨੂੰ ਹੋਰ ਮੈਂਸ਼ਨ ਕਰਦਾ, ਤੁਹਾਡੇ ਕੋਲ ਪੱਤਰਕਾਰ ਆਏ ਆ, ਵਕਾਲਤਨਾਮਾ ਦੇ ਕੇ ਗਏ ਆ, ਗੱਲਬਾਤ ਵੀ ਕਲੀਅਰ ਆ, ਨੋਟਿਸ ਕਿਸੇ ਟਾਈਮ ਵੀ ਆ ਸਕਦੇ ਆ ਪੱਤਰਕਾਰਾਂ ਨੂੰ, ਕਿਹੜੇ ਕਿਹੜਿਆਂ ਨੂੰ ਆਉਣੇ ਆ ਇਹ ਤਾਂ ਵਿਧਾਇਕ ਅੰਮ੍ਰਿਤਪਾਲ ਸੁਖਾਨੰਦ ਜਾਣਦੇ ਆ।
ਅਤੇ ਇਸ ਕਰਕੇ ਨਾ
ਪਰ ਉਹਨਾਂ ਨੇ ਇੱਕ ਆਰੋਪ ਲਾਏ ਇੱਕ ਕਿਸੇ ਇੰਟਰਵਿਊ ਦੇ ਵਿੱਚ, ਉਹਨਾਂ ਨੇ ਕਿਹਾ ਕਿ ਪੱਤਰਕਾਰ ਕੋਲੇ ਤਾਂ ਕੋਈ ਡਿਗਰੀ ਨਹੀਂ ਪੱਤਰਕਾਰੀ ਦੀ। ਠੀਕ ਹੈ ਜੀ, ਉਹਦੇ 'ਚ ਤੁਸੀਂ ਕੁਝ ਜੱਜਮੈਂਟਾਂ ਵਗੈਰਾ ਕੱਢੀਆਂ ਜਾਂ ਕੁਝ ਉਹਦੇ ਵਿੱਚ ਕੱਢਿਆ ਕੁਝ ਵੀ ਪੱਤਰਕਾਰੀ ਕੌਣ ਕਰ ਸਕਦੇ?
ਜਗਤਾਰ, ਜਿਹੜਾ ਵੈਬ ਚੈਨਲ ਚਲਾਉਂਦਾ ਹੁੰਦਾ ਨਾ ਪੱਤਰਕਾਰ, ਉਹ ਫਰੀਲਾਂਸਰ ਪੱਤਰਕਾਰ ਕਹਿੰਦੇ ਆ ਉਹਨਾਂ ਨੂੰ। ਫਰੀਲਾਂਸਰ ਪੱਤਰਕਾਰ ਵਾਸਤੇ ਕੋਈ ਵੀ ਡਿਗਰੀ ਜਾਂ ਡਿਪਲੋਮੇ ਦੀ ਜ਼ਰੂਰਤ ਨਹੀਂ ਹੁੰਦੀ ਗੀ। ਸਿਰਫ ਤੇ ਸਿਰਫ ਜਿਹੜਾ ਕਿਸੇ tv ਦੇ ਲਈ ਪਰਮਾਨੈਂਟ ਕਿਸੇ ਕੰਟਰੈਕਟ ਦੇ ਵਿੱਚ ਜੌਬ ਕਰਦਾ ਪੱਤਰਕਾਰ, ਉਹਨੂੰ ਜਰਨਲਿਜ਼ਮ ਦੇ ਡਿਗਰੀ ਡਿਪਲੋਮੇ ਦੀ ਜ਼ਰੂਰਤ ਹੁੰਦੀ ਆ। ਬਟ ਫਰੀਲੈਂਸਰ ਪੱਤਰਕਾਰ ਦੀ ਨਾ ਤਾਂ ਕੋਈ ਸੈਲਰੀ ਹੁੰਦੀ ਆ ਤੇ ਨਾ ਹੀ ਉਹਨੂੰ ਕਿਸੇ ਡਿਗਰੀ ਜਾਂ ਡਿਪਲੋਮੇ ਦੀ ਜ਼ਰੂਰਤ ਹੁੰਦੀ ਆ। ਇਹ ਭਾਵੇਂ ਤੁਸੀਂ ਗੂਗਲ ਕਰਕੇ ਦੇਖ ਲਵੋ ਇਹਦੇ 'ਤੇ। ਪਰ ਮੈਂ ਫਿਰ ਤੋਂ ਸੁਨੇਹਾ ਦੇ ਰਿਹਾ ਵੀ ਅਸੀਂ ਹਰਜੀਤ ਬਰਾੜ ਵਕੀਲ ਜਾਂ ਅਸੀਂ ਡਰਨ ਵਾਲੇ ਨਹੀਂ ਗੇ। ਅਸੀਂ ਲੋਕਾਂ ਦੇ ਹੱਕਾਂ ਨੂੰ ਰੀਪ੍ਰਜ਼ੈਂਟ ਕਰਦੇ ਹਾਂ। ਜੇ ਕਿਸੇ ਨਾਲ ਕਿਸੇ ਵੀ ਸਰਕਾਰ ਦੇ ਵਿੱਚ, ਇੱਥੋਂ ਤੱਕ ਕਿ ਮੈਂ ਕਹਿੰਦਾ ਅਕਾਲੀ, ਕਾਂਗਰਸ, BJP, Aam Aadmi, ਕਿਸੇ ਵੀ ਸਰਕਾਰ 'ਚ ਕਿਸੇ ਵੀ ਗਰੀਬ ਬੰਦੇ ਨਾਲ, ਕਿਸੇ ਨਾਲ ਜਾਂ ਕਿਸੇ ਵੀ ਮਜ਼ਲੂਮ ਬੰਦੇ ਨਾਲ ਧੱਕਾ ਹੁੰਦਾ, ਉਹਦੇ ਲਈ ਖੜ੍ਹਨਾ ਸਾਡਾ ਫਰਜ਼ ਹੈ ਅਦਾਲਤ ਦੇ ਵਿੱਚ। ਅਸੀਂ ਉਹਦੇ ਲਈ ਖੜ੍ਹਦੇ ਰਵਾਂਗੇ, ਠੀਕ ਆ। ਅਤੇ ਜੇ ਕੋਈ ਸਾਨੂੰ ਡਰਾਉਣਾ ਚਾਹਵੇ ਤਾਂ ਉਹ ਇਸ ਤਰ੍ਹਾਂ ਸਾਨੂੰ ਨਹੀਂ ਡਰਾ ਸਕਦਾ।
ਲਾਸਟ ਸਵਾਲ ਆ ਬਰਾੜ ਸਾਹਿਬ, ਜਿਹੜਾ ਤੁਸੀਂ ਕਿਹੋ ਜਿਹੀ ਕਾਰਵਾਈ ਤੁਹਾਡੇ ਤੇ ਧਮਕੀ ਆਉਂਦੀ ਤੁਹਾਨੂੰ, ਉਸ ਤੋਂ ਬਾਅਦ ਤੁਸੀਂ ਪੁਲਿਸ ਪ੍ਰਸ਼ਾਸਨ ਨੂੰ ਦਿੱਤਾ, ਸਿਵਲ ਪ੍ਰਸ਼ਾਸਨ ਨੂੰ, ਜਾਂ ਆਪਣੇ ਬਾਰ ਐਸੋਸੀਏਸ਼ਨ ਦੇ ਧਿਆਨ ਦੇ ਲਿਆਂਦਾ ਵੀ ਮੇਰੇ ਨਾਲ ਆਹ ਚੀਜ਼ ਹੋਈ ਹੈ?
ਨਹੀਂ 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 ਜਗਤਾਰ, ਇਹ ਪਤਾ ਕੀ ਚੱਕਰ ਆ, ਜਿਹੜੀ ਕਿਸੇ ਨੂੰ ਥ੍ਰੈਟ ਕਰਨਾ ਏ ਓਪਨਲੀ ਤੌਰ 'ਤੇ, ਉਹ ਚੀਜ਼ ਹੋਰ ਆ। ਜਿਹੜੀ ਕਿਸੇ ਸੱਜਣ ਮਿੱਤਰ ਰਾਹੀਂ ਕਿਸੇ ਨੇ ਗੱਲ ਕੀਤੀ ਆ ਹੋਵੇ, ਉਹ ਵਿਸ਼ਾ ਹੋਰ ਹੁੰਦਾ। ਮੰਨ ਲਓ ਤੁਹਾਨੂੰ ਕੋਈ ਆ ਕੇ ਅਗਾਹ ਕਰਦਾ ਵੀ ਭਾਈ ਆ, ਉਹ ਵਿਸ਼ਾ ਹੋਰ ਹੁੰਦਾ ਇਹ।
ਤੁਹਾਨੂੰ ਕਿਹਾ ਬਚ ਕੇ ਰਹਿ।
ਹਾਂ, ਉਹ ਵਿਸ਼ਾ ਹੋਰ ਹੁੰਦਾ ਏ। ਜਿਹੜਾ ਕਿਸੇ ਨੂੰ ਹੁਣ ਮੰਨ ਲਓ ਮੈਂ ਫਾਰਮ ਭਰ ਰਿਹਾ ਸੀਗਾ ਆਪਦੇ ਕੁਛ ਕਲਾਇੰਟਾਂ ਦੇ, ਉਹਨਾਂ 'ਚੋਂ ਬਲਾਕ ਸੰਮਤੀ ਦੇ, ਉਹਨਾਂ 'ਚੋਂ ਕੁਛ ਆਮ ਆਦਮੀ ਪਾਰਟੀ ਦੇ ਵੀ ਸੀਗੇ, ਉਹਨਾਂ 'ਚੋਂ ਕੁਛ ਅਕਾਲੀ ਦਲ ਦੇ ਸੀ, ਉਹਨਾਂ 'ਚੋਂ ਕੁਛ ਕਾਂਗਰਸ ਦੇ ਸੀਗੇ। ਮੈਂ ਉੱਥੇ ਫਾਰਮ ਭਰਦਾ ਸੀ, ਉੱਥੇ ਵੀ ਜਿਹੜੀ ਬਾਡੀ ਲੈਂਗੁਏਜ ਮੈਂ ਦੇਖ ਰਿਹਾ ਸੀ ਇੱਕ ਦੋ ਬੰਦਿਆਂ ਦੀ, ਠੀਕ ਹੈ। ਇਹ ਨਾ ਅਸਲ ਦੇ ਵਿੱਚ ਮੈਂ ਇਹ ਸਮਝਦਾ ਵੀ ਇਹ ਇਮੈਚੁਰ ਬੰਦਿਆਂ ਦੀਆਂ ਨਿਸ਼ਾਨੀਆਂ ਹੁੰਦੀਆਂ ਹੈਗੀਆਂ, ਕਿਉਂਕਿ ਸਰਕਾਰ ਦੇ ਵਿੱਚ ਦੇਖੀਏ, ਸਰਦਾਰ ਹਰਪਾਲ ਸਿੰਘ ਚੀਮਾ ਉਹ ਐਡਵੋਕੇਟ ਨੇ, ਠੀਕ ਹੈ ਜੀ। ਹਰਜੋਤ ਸਿੰਘ ਬੈਂਸ ਉਹ ਐਡਵੋਕੇਟ ਨੇ। ਇਸ ਤੋਂ ਇਲਾਵਾ ਹੋਰ ਕਿੰਨੇ ਹੁਣ ਮੇਰੇ ਦਿਮਾਗ 'ਚ ਨਹੀਂ ਆ ਰਿਹਾ ਹੈਗਾ।
ਕਪਿਲ ਸਿੱਬਲ ਤੁਹਾਡੇ ਵੱਡੇ ਵਕੀਲ ਨੇ।
ਹਾਂ, ਚਲੋ ਉਹ ਤਾਂ ਫਿਰ ਜ਼ਿਆਦਾ, ਮੈਂ ਆਮ ਆਦਮੀ ਪਾਰਟੀ ਦੀ ਗੱਲ ਕਰਦਾ ਵੀ ਆਮ ਆਦਮੀ ਪਾਰਟੀ ਦੇ ਵਿੱਚ ਕਿੰਨੇ ਸਾਡੇ ਐਡਵੋਕੇਟ ਭਰਾ ਨੇ ਜਿਨ੍ਹਾਂ ਨੂੰ ਅਸੀਂ ਮਿਲ ਕੇ ਵੀ ਆਉਂਦੇ ਆਂਗੇ, ਠੀਕ ਹੈ ਨਾ। ਕੋਈ ਸਾਡਾ ਐਂ ਨਹੀਂ ਕਿ ਕੋਈ, ਮੈਂ ਤੁਹਾਨੂੰ ਹੁਣ ਵੀ ਕਹਿੰਦਾ, ਕੋਈ ਐਂ ਨਹੀਂ ਹੈਗਾ ਗਾ ਵੀ ਅਸੀਂ ਆਮ ਆਦਮੀ ਪਾਰਟੀ ਦੇ ਕਿਸੇ ਬੰਦਿਆਂ ਨੂੰ ਜਾਣਦੇ ਨਹੀਂ ਜਾਂ ਸਾਡੀ ਕੋਈ ਉਹਨਾਂ ਨਾਲ ਅਪਰੋਚ ਹੈ ਨਹੀਂ ਗੀ ਜਾਂ ਉਹ ਨਹੀਂ ਗੇ। ਦੀਪਕ ਅਰੋੜਾ ਮੇਰਾ ਵਧੀਆ ਮਿੱਤਰ ਹੈਗਾ, ਹਰਮਨ ਦਦਾਰੇ ਵਾਲੀਆ ਮੇਰਾ ਵਧੀਆ ਮਿੱਤਰ ਹੈਗਾ, ਮੈਡਮ ਅਮਨ ਅਰੋੜਾ ਨਾਲ ਵਧੀਆ ਸਹਿਚਾਰ ਆ, ਲਾਡੀ ਢੋਸ ਨਾਲ ਵਧੀਆ ਸਹਿਚਾਰ ਹੈਗਾ। ਇਹੋ ਜਿਹੀ ਗੱਲ ਨਹੀਂ ਗੀ। ਇਹ ਤਾਂ ਜੇ ਕਿਸੇ ਨੇ ਆਏ ਜ਼ਿਆਦਾ ਹੀ ਕਿਸੇ ਨੂੰ ਫਤੂਰ ਚੜ੍ਹਿਆ ਹੋਵੇ ਤਾਂ ਉਹ ਮੈਂ ਪਹਿਲਾਂ ਹੀ ਦੱਸ ਚੁੱਕਾ ਹੈਗਾ ਵੀ ਜੇ ਕੋਈ ਸੋਚੇ ਵੀ ਅਸੀਂ ਕੋਈ ਕਿਸੇ ਬੰਦੇ ਦੇ ਤੋਂ ਇਹਦੇ ਖਿਲਾਫ ਇਲਜ਼ਾਮ ਲਵਾ ਦਿਆਂਗੇ, ਵੀ ਇਲਜ਼ਾਮ ਕੀ ਹੁੰਦੇ ਆ ਵੀ ਜੀ ਫਲਾਨੇ ਤੋਂ ਪੈਸਿਆਂ ਦੀ ਮੰਗ ਕੀਤੀ ਕਿਸੇ ਅਫਸਰ ਦੇ ਨਾਂ 'ਤੇ, ਜਾਂ ਕੋਈ ਇਹ ਕਹਿ ਦਿੰਦੇ ਆ ਜੀ ਕੋਈ ਵੱਧ ਤੋਂ ਵੱਧ ਕੋਈ ਨਸ਼ੇ ਦਾ ਪਰਚਾ ਝੂਠਾ ਕਰਾ ਦੇਣਗੇ, ਠੀਕ ਆ ਨਾ, ਜਾਂ ਕੋਈ ਹੋਰ ਕਹਿ ਦੇਣਗੇ ਜੀ ਇਹ ਤੋਂ ਫੀਸ ਲੈ ਕੇ ਮੁੱਕਰ ਗਏ, ਠੀਕ ਆ। ਤਾਂ ਇਹਨਾਂ ਗੱਲਾਂ ਨਾਲ ਸਾਨੂੰ ਕੋਈ ਪਰਵਾਹ ਨਹੀਂ ਜਗਤਾਰ, ਠੀਕ ਆ। ਜੇ ਇਹੋ ਜਿਹਾ ਕੁਛ ਕੋਈ ਬੰਦਾ ਕਰੂਗਾ ਨਾ, ਉਹ ਆਪਦੀ ਕਬਰ ਖੋਦੂਗਾ, ਮੈਂ ਤੁਹਾਨੂੰ ਸਹੀ ਦੱਸਾਂ।
ਸਾਡੇ ਨਾਲ ਹਰਜੀਤ ਸਿੰਘ ਬਰਾੜ ਸੀਗੇ, ਜਿਹੜੇ ਕਿ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਕੀਲ ਨੇ, ਜਿਹੜਾ ਕਿ ਬਾਘਾ ਪੁਰਾਣਾ ਦੇ ਵਿੱਚ ਆਪਣੀਆਂ ਜਿਹੜੀਆਂ ਸੇਵਾਵਾਂ ਉਹ ਦੇ ਰਹੇ ਨੇ। ਉਹਨਾਂ ਨੇ ਜਿਹੜਾ ਸਿੱਧੇ ਸਿੱਧੇ ਜਿਹੜੇ ਇਲਜ਼ਾਮ ਆ ਉਹ ਲਾਏ ਸੱਤਾਧਾਰੀ ਪਾਰਟੀ ਤੋਂ। ਉਹਨਾਂ ਨੇ ਕਿਹਾ ਕਿ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਮੇਰੇ ਨਾਲ ਕੁਝ ਵੀ ਕੀਤਾ ਜਾ ਸਕਦਾ। ਜਿਹੜਾ ਡਾਇਰੈਕਟ ਤਰੀਕੇ ਨਾਲ ਧਮਕੀ ਦਿੱਤੀ ਆ, ਲਗਾਤਾਰ ਦੌਰ ਜਾਰੀ ਆ ਧਮਕੀਆਂ ਦਾ ਜਦੋਂ ਦੀ ਬਲਾਕ ਸੰਮਤੀ ਹਾਰੀ ਆ ਆਮ ਆਦਮੀ ਪਾਰਟੀ। ਆਉਣ ਵਾਲੇ ਸਮੇਂ 'ਚ ਦੇਖਦੇ ਆ ਕਿਹੜੇ ਪਾਸੇ ਨੂੰ ਰਾਜਨੀਤੀ ਜਾਂਦੀ ਆ, ਕੀ ਰੰਗ ਲੈ ਕੇ ਆਉਂਦੀ ਆ, ਇਹ ਆਉਣ ਵਾਲਾ ਸਮਾਂ ਦੱਸੂਗਾ। ਕੈਮਰਾਮੈਨ ਮਨਪ੍ਰੀਤ ਦੇ ਨਾਲ ਮੈਂ ਜਗਤਾਰ ਸਿੰਘ ਸਰਾਂ, heaven India TV, Bagha Purana.